ਭਾਜੀ, ਤੁਹਾਡਾ ਕੀ ਨਾਮ ਹੈ, ਕਿਹੜੀ ਜਥੇਬੰਦੀ ਦਾ ਤੁਸੀਂ ਸੰਬੰਧ ਰੱਖਦੇ ਹੋ?
ਮੈਂ ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਜ਼ਿਲ੍ਹਾ ਫਰੀਦਕੋਟ ਜੀ।
ਅੱਜ ਜਿਹੜੀ ਮੀਟਿੰਗ ਹੋਈ ਹੈ, ਇਹ ਕਿਸ ਸੰਬੰਧ ਵਿੱਚ ਹੋਈ ਹੈ?
ਅੱਜ ਦੀ ਮੀਟਿੰਗ ਸਾਡੀ ਵੈਸੇ ਰੂਟੀਨ ਮੀਟਿੰਗ ਹੈ, ਮੰਥਲੀ ਮੀਟਿੰਗ ਸੀ ਬਲਾਕ ਫਰੀਦਕੋਟ ਦੀ, ਕਿਉਂਕਿ ਹਰ ਮਹੀਨੇ ਅਸੀਂ ਬਲਾਕ ਦੀ, ਜ਼ਿਲ੍ਹੇ ਦੀ ਔਰ ਬਲਾਕ ਦੀ ਮੀਟਿੰਗ ਕਰਦੇ ਰਹਿੰਦੇ ਹਾਂ। ਜਿਹੜੀ ਅੱਜ ਦੀ ਮੀਟਿੰਗ ਹੈ, ਉਹ ਮੇਨ ਤਾਂ ਜਿਹੜਾ ਹੈਗਾ ਅਸੀਂ ਸਾਡੀ ਡਾਕਟਰ ਰਮਨ ਡਾਂਗ, ਜਿਨ੍ਹਾਂ ਨੇ ਇਹ ਮੀਟਿੰਗ ਸਪਾਂਸਰ ਕੀਤੀ ਸੀ, ਉਹਨਾਂ ਨੇ ਆਪਦੇ ਹਸਪਤਾਲ ਦੀਆਂ ਜਿਹੜੀਆਂ ਫੈਸਿਲਿਟੀਆਂ ਸਾਨੂੰ ਦੱਸੀਆਂ ਔਰ ਸਾਡੇ ਗਿਆਨ ਦੇ ਵਿੱਚ ਉਹਨਾਂ ਨੇ ਵਾਧਾ ਕੀਤਾ। ਔਰ ਜਿਹੜੀ ਅੱਜ ਦੀ ਮੀਟਿੰਗ ਅਸੀਂ ਖਾਸ ਕਰਕੇ ਆਪਣੇ ਸਾਥੀਆਂ ਨੂੰ ਨਸ਼ਿਆਂ ਦੀ ਜਿਹੜੀ ਹੈਗੀ ਹੈ ਜੋ ਮਾਰ ਹੈ ਉਹ ਸਾਡੇ ਸਮਾਜ ਦੇ ਵਿੱਚ ਚੱਲ ਰਹੀ ਹੈ, ਉਹਦੇ ਤੋਂ ਬਚਣ ਦੀ ਔਰ ਉਹਦੇ ਤੋਂ ਹਰ ਪ੍ਰਕਾਰ ਦਾ ਜਿਹੜਾ ਹਰ ਮਰੀਜ਼ ਨੂੰ, ਹਰ ਸਾਥੀ ਨੂੰ, ਹਰ ਪਿੰਡ ਦੇ ਵਿੱਚ ਉਹਦੇ ਖਿਲਾਫ ਜੋ ਸਰਕਾਰ ਨੇ ਮੁਹਿੰਮ ਛੇੜੀ ਹੋਈ ਹੈ, ਉਹਦੀ ਹਮਾਇਤ ਕਰਨ ਵਾਸਤੇ ਜਿਹੜੀ ਹੈਗੀ ਅਸੀਂ ਅੱਜ ਦੀ ਨਾਲ ਮੀਟਿੰਗ ਕੀਤੀ ਹੈ। ਉਹਦੀ ਅਸੀਂ ਜੋ ਸਰਕਾਰ ਨੇ ਮੁਹਿੰਮ ਛੇੜੀ ਉਹਦੀ ਹਮਾਇਤ ਵੀ ਕਰਦੇ ਹਾਂ ਤੇ ਨਾਲ ਅਸੀਂ ਵਾਅਦਾ ਵੀ ਦਿੰਦੇ ਹਾਂ ਕਿ ਸਾਡੀ ਜਥੇਬੰਦੀ ਦਾ ਕੋਈ ਵੀ ਮੈਂਬਰ ਜਿਹੜਾ ਹੈਗਾ ਇਸ ਕਿੱਤੇ ਦੇ ਵਿੱਚ ਸ਼ਮੂਲੀਅਤ ਨਹੀਂ ਕਰੂਗਾ। ਔਰ ਜਿਹੜੀ ਨਵੇਂ ਸਾਥੀ ਸਾਡੇ ਅੱਜ ਕਾਫੀ ਇਹਦੇ ਵਿੱਚ ਸਾਡੀ ਜਥੇਬੰਦੀ ਸ਼ਾਮਲ ਹੋਏ ਹੈ, ਉਹਨਾਂ ਨੂੰ ਵੀ ਅਸੀਂ ਅੱਜ ਜੀ ਆਇਆਂ ਕਿਹਾ।
ਕੋਈ ਉਹਨਾਂ ਨੂੰ I card ਵਗੈਰਾ ਜਾਂ ਕੁਛ?
ਹਾਂਜੀ, ਜਿਹੜੇ ਸਾਥੀ ਅੱਜ ਸਾਡੇ ਸ਼ਾਮਲ ਹੋਏ ਹੈ, ਅਸੀਂ ਉਹਨਾਂ ਨੂੰ ਆਪਣੀ ਜਥੇਬੰਦੀ ਦੇ ਪ੍ਰਮਾਣ ਪੱਤਰ ਔਰ I card ਵਗੈਰਾ ਦੇ ਕੇ ਉਹਨਾਂ ਨੂੰ ਆਪਣੀ ਜਥੇਬੰਦੀ ਦੇ ਵਿੱਚ ਸ਼ਾਮਲ ਕੀਤਾ ਹੈ ਔਰ ਸਾਫ ਸੁਥਰੀ ਪ੍ਰੈਕਟਿਸ ਦੀ ਸਾਰੇ ਸਾਥੀਆਂ ਨੂੰ ਹਦਾਇਤ ਕੀਤੀ ਹੈ। ਤੇ ਜੋ ਸਰਕਾਰ ਵੱਲੋਂ, ਮੈਂ ਦੁਬਾਰਾ ਫਿਰ ਕਹਿਣਾ ਕਿ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੀ ਅਸੀਂ ਹਮਾਇਤ ਕਰਦੇ ਹਾਂ ਜਥੇਬੰਦੀ ਵੱਲੋਂ।
ਸੰਦੇਸ਼ ਦੇਣਾ ਚਾਹੋਗੇ ਜੀ?
ਸੰਦੇਸ਼ ਇਹੀ ਹੈ ਜੀ ਕਿ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ, ਸਾਨੂੰ ਉਹਨਾਂ ਤੋਂ ਬਚਣਾ ਚਾਹੀਦਾ ਹੈ, ਚਾਹੇ ਉਹ ਨਸ਼ੇ ਦੇ ਸੰਬੰਧ ਦੇ ਵਿੱਚ ਹੈ, ਚਾਹੇ ਉਹ ਭਰੂਣ ਹੱਤਿਆ ਦਾ ਹੈ, ਜਾਂ ਕੋਈ ਵੀ ਸਮਾਜਿਕ ਕੁਰੀਤੀਆਂ ਹੈ, ਉਹਨਾਂ ਤੋਂ ਸਾਡੇ ਹਰ ਇੱਕ ਸਾਥੀ ਨੂੰ ਔਰ ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ।